ਉਹ ਕਿਵੇਂ ਮੱਖਣਾ?
ਉਹ ਠੀਕ ਹੈ ਭੋਲਿਆ।
ਉਹ ਕਿਵੇਂ ਬਾਹਰ ਕੱਢਿਆ ਬੈਠਾ, ਕਿਉਂ ਨਹੀਂ ਬੈਠਾ ਹੈ?
ਉਹ ਯਾਰ, ਆਹ ਤੋਰੀਆਂ ਦੀ ਬੱਲ ਮੈਨੂੰ ਉਸ ਤੇ ਚੜ ਗਈ ਜਾਮਣ ਤੇ।
ਹਾਂ।
ਤੇ ਇਸ ਕਰਕੇ ਨਾ ਫਿਰ ਅੰਦਰ ਨਾਲੋਂ ਇੱਥੇ ਵਧੀਆ ਨਜ਼ਾਰਾ ਸੀਗਾ।
ਨਜ਼ਾਰਾ ਤਾਂ ਹੈਗਾ, ਮੇਰਾ ਨਜ਼ਾਰਾ ਅੱਜ ਖਤਮ ਹੋ ਗਿਆ।
ਤੂੰ ਕਿਵੇਂ ਆਇਆ?
ਆਇਆ ਕੀ ਆ, ਤੈਨੂੰ ਕੀ ਦੱਸਾਂ।
ਹਾਂ।
ਉਹ ਤੜਕੇ ਨਾਲ ਤੇਰੀ ਭਰਜਾਈ ਧਾਰ ਕੱਢਦੀ ਸੀ।
ਅੱਛਾ।
ਉਹ ਮਾਰੀ ਭਰਾਵਾ ਬਾਲਟੀ ਨੇ ਲੱਤ। ਉਹ ਸਾਰਾ ਦੁੱਧ ਡੋਲਤਾ।
ਅੱਛਾ।
ਹੋਰ ਯਾਰ, ਮੇਰੇ ਨਾਲ ਤੇ ਇੰਨੀ ਭੈੜੀ ਹੋਈ। ਭਾਈ ਬਣ ਕੇ ਜੇ ਚਾਹ ਪਿਆਵੇਂ ਨਾ ਘੁੱਟ, ਸਰੀਰ ਜਿਹਾ ਟੁੱਟੀ ਜਾਂਦਾ।
ਚਾਹ ਪੀਣੀ ਹੈ?
ਚਾਹ ਦਾ ਮਾਰੇ ਆਇਆ ਹੁਣ ਮੈਂ।
ਚੱਲ ਪਿਆ ਦੇਣਾ ਚਾਹ ਤਾਂ ਮੈਂ।
ਵਾਹ ਬਾਈ, ਵਾਹ ਬਾਈ, ਚਾਹ ਦੇਗਾ।
ਕਮਾਲ ਦੀ ਗੱਲ ਹੈ, ਕਦੇ ਤਾਂ ਕਹਿ ਦਿੰਦਾ ਸਾਡਾ ਦੁੱਧ ਡੋਲਤਾ ਮੈਂਸ ਨੇ ਲੱਤ ਮਾਰ ਕੇ, ਕਦੇ ਕਹਿ ਦਿੰਦਾ ਕੱਟਾ ਚੁੰਗ ਗਿਆ, ਤੇ ਕਦੇ ਕਹਿ ਦਿੰਦਾ ਦੁੱਧ ਪਾਟ ਗਿਆ। ਅੱਜ ਇਹਨੂੰ ਮੈਂ ਇਹੋ ਜਿਹੀ ਚਾਹ ਪਿਆਊਂ, ਇਹੋ ਜਿਹੀ ਚਾਹ ਪਿਆਊਂ, ਇਹੋ ਜਿਹੀ ਚਾਹ ਪਿਆਊਂ, ਮੁੜ ਕੇ ਮੇਰੇ ਵਾਰ ਵਾਰੀ ਨੱਕ ਨਹੀਂ ਕਰਦਾ।
ਉਹ ਹੁਣ ਕੀ ਸੋਚੀ ਜਾਂਦਾ ਮੱਖਣਾ ਯਾਰ?
ਉਹ ਮੈਂ ਇਹ ਸੋਚੀ ਜਾਂਦਾ ਸੀਗਾ।
ਕੀ?
ਦੁੱਧ 'ਚ ਪੱਤੀ ਪਾ ਦਿਆਂ ਕਿ ਚਾਹ ਬਣਾ ਦਿਆਂ?
ਉਹ ਫੇਰ ਤਾਂ ਬਜਾਏ ਇਹ ਜਿਹੀਆਂ ਗੱਲਾਂ ਪੁੱਛ ਪੁੱਛ ਕੇ ਕਰਦੇ ਹੁੰਦੇ, ਦੁੱਧ 'ਚ ਪੱਤੀ ਪਾ ਲੈ, ਫੇਰ ਤਾਂ ਬਈ ਨਜ਼ਾਰਾ ਹੀ ਆ ਜੂ ਓਏ।
ਐਂ ਕਰ ਫਿਰ, ਉੱਥੇ ਅੰਦਰ ਬਹਿ ਜਾ ਤੂੰ।
ਅੰਦਰ ਤਾਂ ਫਿਰ ਨਜ਼ਾਰੇ ਹੀ ਆ ਜਾਣਗੇ।
ਤੇ ਮੈਂ ਚਾਹ ਬਣਾ ਲਿਆਵਾਂ।
ਫੇਰ ਤਾਂ ਨਜ਼ਾਰਾ। ਆਹ, ਇੱਥੇ ਤਾਂ ਜਮਾ ਨਜ਼ਾਰਾ ਹੀ ਹੈ ਓਏ, ਏਸੀ ਊਸੀ ਲੱਗੇ ਹੈ। ਜਮਾ ਸੁਰਗਾਂ ਦੇ ਝੂਟੇ ਹੀ ਆਉਣਗੇ। ਹੈਂ? ਲੈ ਆਵੇ ਹੁਣ ਚਾਹ ਬਣਾ ਕੇ।
ਹੁਣ ਪਾਉਂਗਾ ਮੈਂ ਨੂਣ ਇਹਦੇ 'ਚ, ਖੰਡ ਨਹੀਂ ਪਾਉਂਦਾ। ਇਹਨੇ ਰੋਜ਼ ਤਪਾ ਮਾਰਿਆ ਆ ਕੇ, ਚਾਹ ਪਿਆ ਦੇ, ਚਾਹ ਪਿਆ ਦੇ। ਬੜਾ ਦੁੱਧ ਦਾ ਬਹਾਨਾ ਲਾਇਆ ਇਹਨੇ। ਹਾਂ, ਹੁਣ ਪਤਾ ਲੱਗੂ ਚਾਹ ਸਿਖਾਣਾ। ਹਾਂ, ਚਾਹ ਤਾਂ ਬਹੁਤ ਪੈ ਗਈ। ਉਬਲਿਆ ਈ, ਦੁੱਧ ਪਾ ਦੇ ਹੁਣ। ਬਸ। ਮਾੜਾ ਪਿੱਛੇ ਨੂੰ। ਬਣ ਗਈ। ਉਬਲਿਆ ਈ, ਉਬਲਿਆ ਈ, ਉਬਲਿਆ ਈ, ਉਬਲਿਆ ਈ, ਉਬਲਿਆ ਈ, ਉਬਲਿਆ ਈ, ਉਬਲਿਆ ਈ। ਪੁੰਦੇ ਵੀ ਨਹੀਂ, ਐਂ ਘੋਲ ਕੇ ਲੈ ਜਾਵਾਂਗੇ। ਆ ਵੀ ਭੋਲਿਆ, ਹੁਣ ਬਣ ਗਈ ਚਾਹ। ਅੱਜ ਤੋਂ ਬਾਅਦ ਨਹੀਂ ਤੂੰ ਮੇਰੇ ਕੋਲ ਚਾਹ ਮੰਗੇਗਾ। ਚੱਲ ਫਿਰ। ਆਹਾਹਾ।
ਉਹ ਲੈ ਉਹ ਭੋਲਿਆ, ਚਾਹ ਫੜ।
ਐ, ਉਹ ਘਰੇ ਤਾਂ ਨਾ
ਦੁੱਧ 'ਚ ਪੱਤੀ ਪਾ ਕੇ ਲਿਆਂਦੀ ਐ।
ਮੈਂ ਕਿਹਾ ਜਮਾ ਨਜ਼ਾਰਾ ਹੈਗਾ, ਘਰੇ ਗਾਲਾਂ ਗੂਲਾਂ ਦੇ ਕੇ ਬਈ ਚਾਹ ਬਣਵਾਉਂਦੇ ਆ।
ਅੱਛਾ।
ਲੈ ਇੱਕ ਗਲਾਸ ਮੇਰੇ ਵਾਸਤੇ ਲੈ, ਤੂੰ ਨਹੀਂ ਪੀਂਦਾ?
ਓਏ ਮੈਂ ਹੁਣੀ ਪੀ ਕੇ ਹਟਿਆ ਸੀਗਾ।
ਚੱਲ ਠੀਕ ਆ, ਮੈਂ ਹੀ ਬਾਹਲੀ ਚਾਹ ਪੀਣਾ।
ਮੈਂ ਹੁਣੀ ਪੀ ਕੇ ਹਟਿਆ ਸੀਗਾ, ਹੁਣੀ।
ਚੱਲ ਕੋਈ ਗੱਲ ਨਹੀਂ ਫਿਰ, ਚੰਗਾ ਠੀਕ ਹੈ। ਘਰੇ ਤਾਂ ਨਾ ਗਾਲਾਂ ਗੂਲਾਂ ਦੇ ਕੇ ਬਣਵਾਉਂਦੇ ਆ ਚਾਹ ਤੇ ਜਮਾਂ ਨੇ। ਸੱਚੀ ਗੱਲ ਆ, ਉਹ ਦੁੱਧ 'ਚ ਪੱਤੀ ਹੈ। ਅੱਜ ਮਾੜਾ ਜਿਹਾ ਹੋਊਗਾ ਨਜ਼ਾਰਾ।
No, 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 no.
ਆ ਜਾ, ਆ ਜਾ, ਆ ਜਾ, ਚਾਹ ਪੀ ਜਾ। ਓਏ ਆ ਜਾ, ਚਾਹ ਪੀ ਜਾ। ਆ ਜਾ, ਆ ਜਾ, ਆ ਜਾ। ਓਏ ਰੋਜ਼ ਕਰਦਾ ਚਾਹ ਨੂੰ, ਆ ਕੇ ਕਹਿੰਦਾ ਚਾਹ ਪਿਆ ਦੇ, ਚਾਹ ਪਿਆ ਦੇ। ਪੀ ਲੈ ਨੇਕੜੂ, ਲੈ ਠੈਂਗਾ ਪੀ ਫਿਰ।